ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੀ ਜੀ Punjab Police Constable 2024। ਇਸ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਬੱਚਿਆਂ ਦਾ ਜਿਹੜਾ ਕਮੈਂਟ ਇਹੀ ਹਰੇਕ ਵੀਡੀਓ ਦੇ ਥੱਲੇ ਹੁੰਦਾ ਕਿ ਸਰ, ਸਾਨੂੰ ਜਿਹੜੀ ਆ ਫਾਈਨਲ ਕੱਟ ਆਫ ਦੱਸੋ, ਜਿਹੜੀ ਫਾਈਨਲ ਕੱਟ ਆਫ ਆ ਉਹ ਕਿੰਨੇ ਨੰਬਰਾਂ ਤੇ ਜਿਹੜੀ ਆ ਉਹ ਜਾ ਸਕਦੀ ਆ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿੰਨੇ ਨੰਬਰ ਜਿਹੜੀ ਹੋਰ ਉੱਪਰ ਜਿਹੜੀ ਫਾਈਨਲ ਲਿਸਟ ਜਿਹੜੀ ਆ ਉਹ ਇਸ ਵਾਰ ਜਾਣ ਵਾਲੀ ਹੈ। ਸੋ ਸਾਰੇ ਕੈਂਡੀਡੇਟ ਇਸ ਵੀਡੀਓ ਨੂੰ ਜਿਹੜਾ ਆ ਉਹ ਲਾਸਟ ਤੱਕ ਜ਼ਰੂਰ ਦੇਖਣ, ਤਾਂ ਜੋ ਤੁਹਾਨੂੰ ਸਹੀ ਜਾਣਕਾਰੀ ਜਿਹੜੀ ਆ ਮਿਲ ਸਕੇ। ਉਸ ਤੋਂ ਪਹਿਲਾਂ ਜਿਹੜੇ ਕੈਂਡੀਡੇਟ ਚੈਨਲ ਤੇ ਨਵੇਂ ਜੁੜੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਪੰਜਾਬ ਪੁਲਿਸ ਦੀ ਹਰ ਤਰ੍ਹਾਂ ਦੀ ਅਪਡੇਟ ਤੇ ਲੈਣ ਲਈ ਨਾ ਚੈਨਲ ਤੇ ਬਣੇ ਰਹੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਟੈਲੀਗ੍ਰਾਮ ਚੈਨਲ ਦਾ ਵੀ ਅਸੀਂ ਲਿੰਕ ਦਿੱਤਾ ਹੋਇਆ ਹੈ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਤੁਸੀਂ ਉਸ ਨੂੰ ਵੀ ਜਿਹੜਾ ਆ ਜੁਆਇਨ ਕਰ ਸਕਦੇ ਹੋ। ਤੇ ਹੁਣ ਅਸੀਂ ਗੱਲ ਕਰਦੇ ਹਾਂ ਜੀ ਫਾਈਨਲ ਜਿਹੜੀ ਕੱਟ ਆਫ ਕਿੰਨੇ ਨੰਬਰਾਂ ਤੋਂ ਜਾਣ ਵਾਲੀ ਆ। ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ, ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਦੀ ਮਾੜੀ ਜਿਹੀ ਕੱਟ ਆਫ ਤੁਹਾਨੂੰ ਜਿਹੜੀ ਆ ਦਿਖਾ ਦਿੰਦਾ ਹੈ, ਉਸ ਹਿਸਾਬ ਦੇ ਨਾਲ ਤੁਹਾਨੂੰ ਮੈਂ ਬਿਲਕੁਲ ਜਿਹੜੀ ਸਹੀ ਜਾਣਕਾਰੀ ਜਿਹੜੀ ਤੁਹਾਨੂੰ ਦੱਸਾਂਗਾ। ਹੁਣ ਤੁਹਾਨੂੰ ਜਿਵੇਂ ਪਤਾ ਹੀ ਹੈ, ਤੁਹਾਡੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀ ਆ ਉਹ ਚੱਲ ਰਹੀ ਆ, ਉਸ ਦੇ ਜਿਹੜੇ ਐਡਮਿਟ ਕਾਰਡ ਵੀ ਆ ਚੁੱਕੇ ਆ। ਉਮੀਦ ਕਰਦਾ ਹਾਂ ਤੁਸੀਂ ਸਾਰੇ ਕੈਂਡੀਡੇਟਾਂ ਨੇ ਐਡਮਿਟ ਕਾਰਡ ਆਪਣੇ ਡਾਊਨਲੋਡ ਕੀਤੇ ਹੋਣਗੇ, ਹੈ ਨਾ? ਤੇ ਤਰੀਕ ਮੈਨੂੰ ਦੱਸਿਓ ਕਿ ਕਿੰਨੀ ਜਿਹੜੀ ਆ ਰਹੀ ਹੈ ਤੁਹਾਡੀ ਜਿਹੜੀ ਆ ਡਾਕੂਮੈਂਟ ਵੈਰੀਫਿਕੇਸ਼ਨ ਦੀ ਐਡਮਿਟ ਕਾਰਡ ਤੇ। ਉਹ ਕਮੈਂਟ ਬਾਕਸ ਦੇ ਵਿੱਚ ਸਾਰੇ ਜਣੇ ਆਪਣੀ ਜਿਹੜੀ ਆ ਤਰੀਕ ਜ਼ਰੂਰ ਜਿਹੜੀ ਮੈਂਸ਼ਨ ਕਰਿਓ। ਸੋ ਪਹਿਲਾਂ ਅਸੀਂ ਜਿਹੜੀ ਆ BC category ਇੱਥੇ ਪਹਿਲੇ ਤੇ ਆ, ਇਸ ਦੀ BC ਕੈਂਡੀਡੇਟਾਂ ਦੀ ਗੱਲ ਕਰਾਂਗੇ। ਜਿਵੇਂ ਫੀਮੇਲ ਕੈਂਡੀਡੇਟ ਦੀ ਇੱਥੇ ਗਈ ਹੈ ਜੀ 58 ਮੈਰਿਟ ਤੇ ਮੇਲ ਕੈਂਡੀਡੇਟਾਂ ਦੀ ਗਈ ਆ 72, ਠੀਕ ਹੈ ਜੀ। ਤੇ ਇੱਥੇ ਜਿਹੜੀ ਆ BC candidate, female ਕੈਂਡੀਡੇਟਾਂ ਦੀ ਜਿਹੜੀ BC ਦੀ ਆ, ਇਹਨਾਂ ਦੀ ਜਿਹੜੀ ਫਾਈਨਲ ਮੈਰਿਟ ਜਾਣ ਵਾਲੀ ਆ ਉਹ 59 ਜਾਂ 60 ਨੰਬਰਾਂ ਤੋਂ ਜਾਊਗੀ, ਇਸ ਤੋਂ ਜਿਹੜੀ ਉੱਪਰ ਨਹੀਂ ਜਾ ਸਕਦੀ, ਠੀਕ ਹੈ ਜੀ। ਉਸੇ ਤਰ੍ਹਾਂ ਜਿਹੜੇ 72 ਗਈ ਆ ਮੇਲ ਦੀ ਕੱਟ ਆਫ, 72 ਦੀ ਜਿਹੜੀ ਜਾਊਗੀ ਉਹ 74 75 ਤੱਕ, ਇਸ ਤੋਂ ਉੱਪਰ ਜਿਹੜੀ ਆ ਉਹ ਕੱਟ ਆਫ ਜਿਹੜੀ ਆ ਨਹੀਂ ਜਾਊਗੀ, ਠੀਕ ਹੈ ਜੀ। ਮੈਕਸੀਮਮ 75 ਤੱਕ ਜਿਹੜੀ ਜਾ ਸਕਦੀ ਆ, 75 ਤੋਂ ਉੱਪਰ ਜਿਹੜੀ ਨਹੀਂ ਜਾ ਸਕਦੀ। ਬਾਕੀ ਜਿੰਨੇ ਉੱਪਰ ਵਾਲੇ ਕੈਂਡੀਡੇਟ ਬਿਲਕੁਲ ਸੇਫ ਆ, ਪੱਕੀ ਸਿਲੈਕਸ਼ਨ ਆ ਤੁਹਾਡੀ, ਠੀਕ ਹੈ ਜੀ। ਤੇ ਬਾਕੀ ਜਿਹੜੇ ਆ ਤੁਸੀਂ ਆ ਦੇਖ ਸਕਦੇ ਹੋ ਬਾਕੀ ਕੈਂਡੀਡੇਟ ਵੀ, ਜਿਵੇਂ ਆ 60 ਆ, ਠੀਕ ਹੈ ਜੀ, 60 ਦੀ 61 62 ਕੁੜੀਆਂ ਦੀ ਜਾਊਗੀ ਤੇ ਅੱਗੇ 73 ਆ, 75 76 ਜਿਹੜੀ ਇਹਨਾਂ ਦੀ ਜਾਊਗੀ। ਤੇ ਬਾਕੀ ਅਸੀਂ ਐਕਸ ਸਰਵਿਸਮੈਨ ਦੇ ਤੁਸੀਂ ਦੇਖ ਲਓ, ਇਸ ਦੇ ਵਿੱਚ ਫੀਮੇਲ ਦੀ ਵੈਕੈਂਸੀ ਜਿਹੜੀ ਨਹੀਂ ਦਿੱਤੀ। ਤੇ ਅੱਗੇ ਦੇਖ ਲੈਂਦੇ ਅਸੀਂ ਜਨਰਲ ਕੈਟਾਗਰੀ ਆਉਂਦੀ ਹੈ। ਜਨਰਲ ਦੀ ਜਿਹੜੀ ਕੈਟਾਗਰੀ ਦੀ ਫੀਮੇਲ ਕੈਂਡੀਡੇਟਾਂ ਦੀ ਜਿਹੜੀ 64 ਗਈ ਆ, ਠੀਕ ਹੈ ਜੀ, ਡਾਕੂਮੈਂਟ ਵੈਰੀਫਿਕੇਸ਼ਨ ਦੀ 64 ਜਿਹੜੀ ਅਪ ਗਈ ਆ ਤੇ ਇਸ ਦੀ ਜਿਹੜੀ ਆ 66 ਤੱਕ ਜਿਹੜੀ ਆ, ਮੈਕਸੀਮਮ ਜਿਹੜੀ 66 ਤੱਕ ਜਿਹੜੀ ਆ ਉਹ ਜਾਊਗੀ ਫਾਈਨਲ ਜਿਹੜੀ ਕੱਟ ਆਫ, ਠੀਕ ਹੈ ਜੀ। 66 ਨੰਬਰਾਂ 'ਤੇ ਜਾਊਗੀ ਜਨਰਲ ਕੈਟਾਗਰੀ ਫੀਮੇਲ ਦੀ ਅਤੇ ਮੇਲ ਦੀ ਇੱਥੇ ਜਿਹੜੀ ਗਈ ਆ ਉਹ ਗਈ ਆ ਜੀ 75, 75 ਤੇ ਠੀਕ ਹੈ, ਇਹਨਾਂ ਦੀ ਗਾਹਾਂ 77 78 'ਤੇ ਜਿਹੜੀ ਮੈਰਿਟ ਜਾਊਗੀ, ਠੀਕ ਹੈ ਜੀ। ਜਾਂ ਚੱਲ ਜੇ 77 'ਤੇ ਜਾਂ ਚੱਲ ਜਾਊਗੀ 78, ਇੰਨੇ ਨੰਬਰਾਂ ਤੋਂ ਜਿਹੜੀ ਮੈਰਿਟ ਜਿਹੜੀ ਆ ਜਾਊਗੀ, ਇਸ ਤੋਂ ਉੱਪਰ ਨੰਬਰਾਂ 'ਤੇ ਜਿਹੜੀ ਆ ਨਹੀਂ ਜਾਊਗੀ, ਠੀਕ ਹੈ ਜੀ। ਅਤੇ ਜਨਰਲ ਕੈਟਾਗਰੀ ਦੇ ਮੇਲ ਕੈਂਡੀਡੇਟਾਂ ਦੀ ਹਰ ਵਾਰ ਜਿਹੜੀ ਮੈਰਿਟ ਉਹ ਸਾਰਿਆਂ ਨਾਲੋਂ ਅੱਪ ਹੀ ਜਿਹੜੀ ਆ ਉਹ ਜਾਂਦੀ ਹੈ। ਅਤੇ ਅੱਗੇ ਆ ਗਿਆ ਜੀ ਐਸਸੀ ਕਾਸਟ ਬਾਲਮੀਕੀ ਅਤੇ ਮਜ਼੍ਹਬੀ ਸਿੱਖ, ਇਹਨਾਂ ਦੀ ਫੀਮੇਲ ਕੈਂਡੀਡੇਟਾਂ ਦੀ ਗਈ ਹੈ 56 ਅਤੇ ਨਾਲ ਹੀ ਇਹਨਾਂ ਦੀ ਮੁੰਡਿਆਂ ਦੀ ਗਈ ਹੈ ਜੀ 65। ਅਤੇ 56 ਵਾਲੇ ਜਿਹੜੇ ਕੈਂਡੀਡੇਟ ਫੀਮੇਲ ਆ, ਇਹਨਾਂ ਦੀ ਜਿਹੜੀ ਆ 58 ਕੁ ਜਾਊਗੀ, ਠੀਕ ਹੈ ਜੀ, 58 ਇਹਨਾਂ ਦੀ ਜਾਊਗੀ। ਅਤੇ ਗਾਹਾਂ ਜਿਹੜੇ 65 ਮੇਲ ਕੈਂਡੀਡੇਟ ਹੋ ਗਏ ਆ ਐਸਸੀ ਮਜ਼੍ਹਬੀ ਸਿੱਖ ਬਾਲਮੀਕੀ ਦੇ, ਠੀਕ ਹੈ ਜੀ, ਇਹਨਾਂ ਦੀ ਜਾਊਗੀ ਜੀ 67 68 'ਤੇ, ਬਸ 67 ਜਾਂ 68 ਚੱਲ ਜੂਗੀ, ਇਸ ਤੋਂ ਉੱਪਰ ਜਿਹੜੀ ਇਹਨਾਂ ਦੀ ਜਿਹੜੀ ਆ ਮੈਰਿਟ ਉਹ ਨਹੀਂ ਜਾਊਗੀ, ਠੀਕ ਹੈ ਜੀ। ਇੱਕ ਇਹਨਾਂ ਦੀ ਸੀ ਐਸਸੀ ਕਾਸਟ ਬਾਲਮੀਕੀ ਨਾਲ ਮਜ਼੍ਹਬੀ ਸਿੱਖ, ਠੀਕ ਹੈ ਜੀ। ਅੱਗੇ ਗੱਲ ਕਰਦੇ ਹਾਂ SC caste Ramdasia Sikh and other Punjab, ਠੀਕ ਹੈ ਜੀ। ਅਤੇ ਇਹਨਾਂ ਦੀ ਕਿੰਨੀ ਜਾਣ ਵਾਲੀ, ਪਹਿਲਾਂ ਅਸੀਂ ਇਹਨਾਂ ਦੀ ਦੇਖਦੇ ਹਾਂ ਕਿੰਨੇ ਨੰਬਰ ਤੋਂ ਗਈ ਹੈ। ਡਾਕੂਮੈਂਟ ਵੈਰੀਫਿਕੇਸ਼ਨ ਦੀ ਇਹਨਾਂ ਦੀ ਗਈ ਹੈ ਜੀ 58 ਨੰਬਰ ਤੋਂ ਫੀਮੇਲ ਕੈਂਡੀਡੇਟਾਂ ਦੀ ਗਈ ਆ ਅਤੇ ਮੇਲ ਕੈਂਡੀਡੇਟਾਂ ਦੀ ਜਿਹੜੀ ਗਈ ਆ, ਮੇਲ ਕੈਂਡੀਡੇਟਾਂ ਦੀ ਗਈ ਹੈ ਜੀ 71 ਨੰਬਰ ਤੋਂ, 71 ਤੋਂ ਅਤੇ 58 ਤੋਂ। 58 ਤੋਂ ਇਹਨਾਂ ਦੀ ਜਿਹੜੀ ਆ ਐਸਸੀ ਕਾਸਟ ਦੀ ਜਿਹੜੀ ਆ ਉਹਨਾਂ ਨੂੰ ਕਿਉਂਕਿ ਛੂਟ ਹੁੰਦੀ ਹੈ, ਐਸਸੀ ਭਾਵੇਂ 59 ਹੀ ਜਾਊਗੀ, ਠੀਕ ਹੈ ਜੀ। ਕੁੜੀਆਂ ਦਾ ਭਾਵੇਂ ਇੱਕ ਨੰਬਰ ਹੀ ਜਿਹੜਾ ਅੱਪ ਹੋਵੇਗਾ। ਅਤੇ ਬਾਕੀ 72 73 'ਤੇ ਤਾਂ ਇਹਨਾਂ ਦੀ ਮੇਲ ਕੈਂਡੀਡੇਟਾਂ ਦੀ ਜਾਊਗੀ, ਠੀਕ ਹੈ ਜੀ। ਥੋੜ੍ਹੀ ਐਸਸੀਆਂ ਨੂੰ ਛੂਟ ਵੀ ਹੁੰਦੀ ਹੈ, ਐਵੇਂ ਇਹਨਾਂ ਦੀ ਭਾਵੇਂ ਇੱਕ ਨੰਬਰ ਹੀ ਵੱਧ ਜਾਊਗੀ, ਠੀਕ ਹੈ ਜੀ, ਇੱਕ ਜਾਂ ਡੇਢ ਨੰਬਰ। ਸੋ ਕਈ ਬੱਚੇ ਜਿਹੜੇ ਪੁਆਇੰਟਾਂ ਦੇ ਵਿੱਚ ਨੰਬਰ ਹੁੰਦੇ, ਜਿਵੇਂ ਪਿੱਛੇ ਪੁਆਇੰਟ ਦਿੱਤੇ ਹੋਏ ਨੇ ਸਾਰੇ ਨੰਬਰਾਂ ਦੇ ਪਿੱਛੇ, ਕਈ ਬੱਚੇ ਵਿਚਾਰੇ ਜਿਹੜੇ ਆ ਉਹ ਪੁਆਇੰਟਾਂ ਦੇ ਵਿੱਚੋਂ ਰਹਿ ਜਾਂਦੇ ਆ, ਠੀਕ ਹੈ ਜੀ। ਇੱਕ ਇੱਕ ਦੋ ਦੋ ਪੁਆਇੰਟ ਘੱਟਦੇ ਹੁੰਦੇ, ਉਹ ਪੁਆਇੰਟਾਂ ਦੇ ਵਿੱਚੋਂ ਹੀ ਵਿਚਾਰੇ ਰਹਿ ਜਾਂਦੇ ਆ, ਠੀਕ ਹੈ ਜੀ। ਅਤੇ ਬਾਕੀ ਇਹ ਜਿਹੜੀ ਤੁਹਾਨੂੰ ਜਾਣਕਾਰੀ ਦੇਣੀ ਸੀ, ਬਾਕੀ ਇਹ ਜਿਹੜੀ ਸਾਰੀ ਕੈਟਾਗਰੀ ਵਾਈਜ਼ ਤੁਸੀਂ ਇੱਕ ਇੱਕ ਦੋ ਦੋ ਨੰਬਰ ਜਿਹੜੀ ਆ ਵਧਾ ਕੇ ਦੇਖ ਸਕਦੇ ਹੋ। ਅਤੇ ਜਿਹੜੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਦੀ ਜਿਹੜੀ ਡੇਟ ਆ ਉਹ ਐਡਮਿਟ ਕਾਰਡ ਤੋਂ ਮੈਨੂੰ ਜ਼ਰੂਰ ਦੱਸਿਓ ਕਿ ਜਿਹੜੀ ਆ ਕਿੰਨੀ ਤਰੀਕ ਨੂੰ ਜਿਹੜੇ ਆ ਤੁਹਾਡੇ ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀ ਆ ਉਹ ਹੋ ਰਹੀ ਆ। ਸੋ ਇਹ ਜਿਹੜੀ ਤੁਹਾਨੂੰ ਜਾਣਕਾਰੀ ਦੇਣੀ ਸੀ। ਸੋ ਫਾਈਨਲ ਕੱਟ ਆਫ ਜਿਹੜੀ ਆ ਇਸ ਨੰਬਰਾਂ ਤੋਂ ਜਿਹੜੀ ਆ ਜਾਣ ਵਾਲੀ ਆ। ਬਹੁਤ ਸਾਰੇ ਬੱਚੇ ਜਿਹੜੇ ਪੁੱਛ ਰਹੇ ਸਨ ਕਿ ਸਾਨੂੰ ਫਾਈਨਲ ਕੱਟ ਆਫ ਦੀ ਜਿਹੜੀ ਜਾਣਕਾਰੀ ਦੇ ਦੇਵੋ, ਠੀਕ ਹੈ ਜੀ। ਸੋ ਇੱਕ ਦੋ ਨੰਬਰ ਹੀ ਜਿਹੜੀ ਅਪ ਮੈਰਿਟ ਜਾਊਗੀ, ਇਸ ਤੋਂ ਉੱਪਰ ਜਿਹੜੀ ਮੈਰਿਟ ਉਹ ਅੱਗੇ ਨਹੀਂ ਜਾਊਗੀ, ਠੀਕ ਹੈ ਜੀ। ਅਤੇ ਬਾਕੀ ਹਰ ਤਰ੍ਹਾਂ ਦੀ ਪੰਜਾਬ ਪੁਲਿਸ ਦੀ ਜਿਹੜੀ ਆ ਅਪਡੇਟ ਲੈਣ ਦੇ ਲਈ ਸਾਡੇ ਚੈਨਲ ਜੌਬ ਨੋਟੀਫਿਕੇਸ਼ਨ ਇੰਡੀਆ ਨੂੰ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲਓ। ਅਗਲੀ ਭਰਤੀ ਜਿਹੜੀ ਕਾਂਸਟੇਬਲ ਦੀ ਆ 31 ਜਨਵਰੀ ਤੋਂ, 31 ਜਨਵਰੀ ਤੱਕ ਜਾਂ ਫਰਵਰੀ ਦੇ ਪਹਿਲੇ ਮਹੀਨੇ ਇਸ ਦਾ ਨੋਟੀਫਿਕੇਸ਼ਨ ਆ ਜਾਊਗਾ, ਜਿਸ ਦੇ ਵਿੱਚ 1800 ਪਲੱਸ ਜਿਹੜੀਆਂ ਪੋਸਟਾਂ ਆ ਰਹੀਆਂ ਨੇ, ਨਾਲ ਜਿਹੜੀਆਂ 1450 ਪੋਸਟਾਂ ਨੇ ਠੀਕ ਹੈ ਜੀ। ਕਾਂਸਟੇਬਲ ਦੀਆਂ 1800 ਪੋਸਟਾਂ ਹੋਣਗੀਆਂ, ਜਿਵੇਂ ਸੀਐਮ ਸਾਹਿਬ ਨੇ ਕਿਹਾ ਸੀਗਾ। ਤੇ ਉਸ ਦੀ ਜਿਹੜੀ ਤੁਸੀਂ ਤਿਆਰੀ ਕਰਨ ਦੇ ਲਈ ਸਾਡੇ ਨਾਲ ਜਿਹੜਾ ਜ਼ਰੂਰ ਜੁੜ ਜਾਵੋ। ਫ੍ਰੀ ਆਫ ਕਾਸਟ ਜਿਹੜੀ ਤੁਹਾਨੂੰ ਜਿਹੜੀ ਤਿਆਰੀ ਕਰਵਾਈ ਜਾਵੇਗੀ, ਠੀਕ ਹੈ ਜੀ। ਤੇ ਅੱਜ ਦੇ ਇਸ ਵੀਡੀਓ ਤੇ ਇਸ ਟੌਪਿਕ ਤੇ ਗੱਲ ਸਾਡੀ ਜਿਹੜੀ ਸਾਰੀ ਖਤਮ ਆ ਇਸ ਦੇ ਲਈ। ਬਾਕੀ ਅਸੀਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।